ਆਖਿਰਕਾਰ ਆਪਾਂ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਜੇ ਆ ਗਈ ਜ਼ੀਰੋ ਲਾਈਨ। ਉਹ ਇੱਧਰਲੀ ਸਾਈਡ ਹਿੰਦੁਸਤਾਨ ਆ, ਤੁਸੀਂ ਦੇਖੋ, ਤੇ ਆ ਦੂਸਰੀ ਸਾਈਡ ਹੈਗਾ ਵਾ ਪਾਕਿਸਤਾਨ। ਤੇ ਆ ਰਹੀ ਜੇ ਜ਼ੀਰੋ ਲਾਈਨ, ਹਾਂ, ਇਹਨੂੰ ਹੁਣ ਆਪਾਂ ਪਾਰ ਕਰਕੇ ਅੱਗੇ ਜਾਣਾ ਵਾ ਪਾਕਿਸਤਾਨ। ਉਹ ਰਜਿਸਟ੍ਰੇਸ਼ਨ ਅਪਲਾਈ ਕੀਤੀ ਨਾ ਅੱਜ ਤੋਂ ਕੋਈ 20 ਕੁ ਦਿਨ ਪਹਿਲਾਂ, ਉਦੋਂ ਇੰਨੀ ਐਕਸਾਈਟਮੈਂਟ ਸੀ ਨਾ ਵੀ ਪਾਕਿਸਤਾਨ ਜਾਣਾ, ਪਾਕਿਸਤਾਨ ਜਾਣਾ ਹੈਗਾ ਕਿ ਇੱਕ ਦਿਨ ਵਾਸਤੇ, ਪਰ ਬੜੀ ਐਕਸਾਈਟਮੈਂਟ ਹੈ ਵੀ ਐਦਾਂ ਨਹੀਂ ਲੱਗਦਾ ਪਿਆ ਯਾਰ ਜਿਵੇਂ ਆਪਾਂ ਕੋਈ ਹੋਰ ਮੁਲਕ ਦੇ ਵਿੱਚ ਆਏ ਆ। ਆਖਿਰਕਾਰ ਇਹ ਆਪਣਾ ਹੀ ਮੁਲਕ ਸੀਗਾ, ਆਪਣੇ ਤੋਂ ਅਲੱਗ ਕਰ ਦਿੱਤਾ। ਹਾਂਜੀ ਸੋਹਣਿਓ, ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮਿੱਤਰੋ, ਅੱਜ ਆਪਾਂ ਚੱਲੇ ਆਂ ਪਾਕਿਸਤਾਨ। ਤੇ ਆ ਤੁਸੀਂ ਦੇਖੋ ਵੀ ਡੇਰਾ ਬਾਬਾ ਨਾਨਕ ਦੀ ਬਿਲਡਿੰਗ ਕਿੰਨੀ ਸ਼ਾਨਦਾਰ ਏ। ਤੇ ਐਦਾਂ ਲੱਗਦਾ ਜਿਵੇਂ ਕੋਈ ਇੰਟਰਨੈਸ਼ਨਲ ਏਅਰਪੋਰਟ ਹੁੰਦਾ। ਮਿੱਤਰੋ, ਆਪਣੇ ਲਈ ਤਾਂ ਏਅਰਪੋਰਟ ਹੀ ਹੈ ਨਾ ਵੀ। ਹੁਣ ਆਪਾਂ ਪਾਕਿਸਤਾਨ ਦੀ ਅਟਾਰੀ ਲਾਉਣ ਲੱਗੇ ਤੇ ਆਪਾਂ ਬੁਲਟ ਤੇ ਆਏ ਸੀਗੇ। ਪਾਰਕਿੰਗ ਇੱਥੇ ਅਵੇਲੇਬਲ ਹੈਗੀ ਵਾ, ਜਿਵੇਂ ਇਹ ਟੂ ਵੀਲਰ, ਫੋਰ ਵੀਲਰ ਦੀ ਪਾਰਕਿੰਗ, ਸਭ ਕੁਝ ਇੱਥੇ ਤੁਸੀਂ ਪਾਰਕ ਆਪਦੀ ਗੱਡੀ ਕਰ ਸਕਦੇ ਹੋ। ਆਹ ਮੇਰੇ ਪਿੱਛੇ ਦੇਖੋ ਵੀ ਗੱਡੀਆਂ ਖੜੀਆਂ ਨੇ ਤੇ ਟਾਈਮ ਤਕਰੀਬਨ 2 ਵੱਜ ਗਏ ਨੇ ਤੇ 2 ਵਜੇ ਹੁਣ ਜਿਹੜੀਆਂ ਸੰਗਤਾਂ ਨੇ ਉਹ ਵਾਪਸ ਆਉਂਦੀਆਂ ਪਈਆਂ ਤੇ ਆਪਾਂ ਹੁਣ ਇੱਧਰੋਂ ਚੱਲੇ। ਤੇ ਬਾਕੀ ਵੇਖਦੇ ਹਾਂ ਯਾਰ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਵਾ। ਇਨਕੁਆਇਰੀ ਤੇ ਵੈਰੀਫਿਕੇਸ਼ਨ ਤੇ ਬੜਾ ਟਾਈਮ ਲੱਗਦਾ, ਕਹਿੰਦੇ ਤਾਂ 15 ਮਿੰਟ ਏ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਅੱਧਾ ਪੌਣਾ ਘੰਟਾ ਆਰਾਮ ਨਾਲ ਲੈ ਲੈਣਗੇ। ਕੋਰੀਡੋਰ ਹੈ ਨਾ, ਕਿੰਨਾ ਸੋਹਣਾ ਬਣਿਆ ਯਾਰ। ਆਹ ਦੇਖੋ ਤੁਸੀਂ ਸਫਾਈ ਵੇਖੋ ਵੀ ਕਿੰਨੀ। ਤੇ ਆਹ ਦੇਖੋ ਵੀ ਭਾਈ ਮਰਦਾਨਾ ਇਹ ਲੰਗਰ ਛਕਾਉਂਦਾ ਪਿਆ। ਹੁਣ ਆਪਾਂ ਜਾਣਾ ਕਿੱਧਰ ਏ, ਇਹ ਨਹੀਂ ਹੁਣ ਮੈਨੂੰ ਪਤਾ। ਤੇ ਚਲੋ ਅੱਗੇ ਜਾ ਕੇ ਆਪਾਂ ਪੁੱਛਣੇ ਵੀ ਕਿੱਥੇ ਜਾਣਾ ਆਪਾਂ। ਤੇ ਚੈਕਿੰਗ ਦੇ ਦੌਰਾਨ ਤੁਹਾਡੇ ਕੋਲ ਕੋਈ pen drive, memory card, SIM ਵਗੈਰਾ ਜਾਂ ਫਿਰ ਕੋਈ ਤਿੱਖੀ ਧਾਤੂ ਤੁਹਾਡੇ ਕੋਲ ਪਹਿਲਾਂ ਹੀ ਹੈਗਾ ਤਾਂ ਤੁਸੀਂ ਨਾ ਲੈ ਕੇ ਜਾਓ। ਅਦਰਵਾਈਜ਼ ਜੇ ਚੈਕਿੰਗ ਦੇ ਦੌਰਾਨ ਉਹਨਾਂ ਫੜ ਲਿਆ ਤਾਂ ਫਿਰ ਤੁਹਾਨੂੰ ਫਿਰ ਵਾਪਸ ਦੁਬਾਰਾ ਉਹ ਜਿਹੜਾ ਸਮਾਨ ਉਹ ਜਮ੍ਹਾਂ ਕਰਾਉਣਾ ਪੈਣਾ। ਮਿੱਤਰੋ, ਆਏ ਕੋਰੀਡੋਰ। ਸਭ ਤੋਂ ਪਹਿਲਾਂ ਇੱਧਰ ਜਿੱਥੇ ਪੋਲਿੰਗ ਸੈਂਟਰ ਲਿਖਿਆ ਵਾ, ਇੱਥੇ ਤੁਹਾਡਾ ਪਾਸਪੋਰਟ ਚੈੱਕ ਹੁੰਦਾ ਵਾ ਤੇ ਬਾਅਦ ਵਿੱਚ ਪੋਲਿੰਗ ਬੂੰਦ ਪਿਆਈ ਜਾਂਦੀ, ਕਿਉਂਕਿ ਜਿਹੜਾ ਪਾਕਿਸਤਾਨ ਹੈ ਉਹ ਪੋਲਿੰਗ ਰਹਿਤ ਨਹੀਂ ਹੈਗਾ ਨਾ, ਤੇ ਇਸ ਕਰਕੇ। ਤੇ ਬਾਅਦ ਵਿੱਚ ਤੁਹਾਨੂੰ ਇੱਧਰ ਦੀ ਜਾਣਾ ਪਵੇਗਾ ਸਿਕਿਉਰਿਟੀ ਵਾਸਤੇ। ਹੁਣ ਫਿਰ ਤੋਂ ਦੁਬਾਰਾ ਮੇਰੀ ਚੈਕਿੰਗ ਹੋਵੇਗੀ, ਕਿਉਂਕਿ ਮੈਂ ਇੱਕ ਵਾਰੀ ਬਾਹਰੋਂ ਹੋ ਕੇ ਆਇਆ ਸੀ ਨਾ। ਮਿੱਤਰੋ, ਚੈਕਿੰਗ ਤੋਂ ਬਾਅਦ ਹੁਣ ਇਮੀਗ੍ਰੇਸ਼ਨ ਕਾਊਂਟਰ ਆ, ਤੁਸੀਂ ਦੇਖੋ ਵੀ ਐਂ ਲਾਈਨਾਂ ਹੀ ਲੱਗੀਆਂ ਇਮੀਗ੍ਰੇਸ਼ਨ ਕਾਊਂਟਰ ਦੀਆਂ। ਇੱਥੇ ਕਿਤੇ ਵੀ ਆਪਾਂ ਇਮੀਗ੍ਰੇਸ਼ਨ ਆਪਦੀ ਜਿਹੜੀ ਵੈਰੀਫਿਕੇਸ਼ਨ ਉਹ ਕੰਪਲੀਟ ਕਰਵਾਵਾਂਗੇ। ਮਿੱਤਰੋ, ਆਪਾਂ ਇਮੀਗ੍ਰੇਸ਼ਨ ਕਲੀਅਰ ਲਿੱਤਾ ਵਾ ਕਰ ਤੇ ਹੁਣ ਆਪਾਂ ਬਾਰਡਰ ਤੇ ਚੱਲੇ। ਇੱਥੇ ਆ ਗੱਡੀ ਲੱਗੀ, ਇਹ ਸਰਦਾਰ ਜੀ, ਇਹ ਆਪਾਂ ਨੂੰ ਜ਼ੀਰੋ ਲਾਈਨ ਬਾਰਡਰ ਤੇ ਲੈ ਕੇ ਜਾਣਗੇ, ਉਦੋਂ ਬਾਅਦ ਆਪਾਂ ਨੂੰ ਛੱਡ ਦੇਣਗੇ।
ਤੇ ਬਾਕੀ ਵੈਰੀਫਿਕੇਸ਼ਨ ਤਾਂ ਬਹੁਤ ਸੌਖੀ ਏ, ਮਿੰਟਾਂ 'ਚ ਹੋ ਗਈ, 10-15 ਮਿੰਟ ਹੀ ਲੱਗੇ ਵੈਰੀਫਿਕੇਸ਼ਨ ਤੇ। ਤੇ ਬਾਕੀ ਵਲੌਗ ਨਾਲ ਇਵੇਂ ਬਣੇ ਰਹਿ ਜੇ, ਆਪਾਂ ਤੁਹਾਨੂੰ ਹੋਰ ਅੱਗੇ ਜਾ ਕੇ ਪਾਕਿਸਤਾਨ ਦਾ ਜਿਹੜਾ Kartarpur sahib ਹੈ, ਉਹ ਵੀ ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਹਾਂਜੀ ਸੋਹਣਿਓ, ਆਪਾਂ ਗੱਡੀ ਦੇ ਵਿੱਚ ਗਏ ਆ ਬੈਠ ਤੇ ਆ ਤੁਸੀਂ ਆਸੇ ਪਾਸੇ ਦਾ ਵਿਊ ਚੈੱਕ ਕਰੋ ਵੀ ਆਹ ਜਿਹੜੀ ਗੱਡੀ ਹੈ ਨਾ, ਇਹ ਆਪਾਂ ਨੂੰ ਛੱਡ ਕੇ ਜਾਵੇਗੀ ਜ਼ੀਰੋ ਲਾਈਨ ਤੇ, ਜਿੱਥੇ ਪਾਕ ਤੇ ਹਿੰਦ ਦਾ ਬਾਰਡਰ ਹੈ, ਉੱਥੇ ਇਹ ਗੱਡੀ ਆਪਾਂ ਨੂੰ ਛੱਡ ਦੇਗੀ ਤੇ ਉਦੋਂ ਬਾਅਦ ਵਿੱਚ ਅੱਗੇ ਬੱਸ ਆਵੇਗੀ ਪਾਕਿਸਤਾਨ ਵਾਲਿਆਂ ਦੀ, ਉਹ ਆਪਾਂ ਨੂੰ ਅੱਗੇ ਲੈ ਕੇ ਜਾਵੇਗੀ। ਆਖਿਰਕਾਰ ਆਪਾਂ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਇਹ ਜੇ ਆ ਗਈ ਜ਼ੀਰੋ ਲਾਈਨ। ਪਹਿਲੀ ਵਾਰੀ ਪਾਕਿਸਤਾਨ ਦੇ ਵਿੱਚ ਐਂਟਰ ਹੋਣ ਲੱਗੇ ਤੇ ਇੱਧਰਲੀ ਸਾਈਡ ਉਹ ਇੱਧਰਲੀ ਸਾਈਡ ਹਿੰਦੁਸਤਾਨ ਆ ਤੁਸੀਂ ਦੇਖੋ ਤੇ ਆ ਦੂਸਰੀ ਸਾਈਡ ਹੈਗਾ ਵਾ ਪਾਕਿਸਤਾਨ। ਤੇ ਆ ਰਹੀ ਜੇ ਆ ਜ਼ੀਰੋ ਲਾਈਨ, ਇਹਨੂੰ ਹੁਣ ਆਪਾਂ ਪਾਰ ਕਰਕੇ ਅੱਗੇ ਜਾਣਾ ਵਾ ਪਾਕਿਸਤਾਨ। ਉਹ ਵੀ ਆ ਲਓ, ਇਹ ਆ ਮੇਰਾ ਪੈਰ ਆ ਗਿਆ ਜੀ ਪਾਕਿਸਤਾਨ ਦੇ ਵਿੱਚ। ਤੁਸੀਂ ਦੇਖੋ ਵੀ ਹੁਣ ਮੈਂ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਿਆ, ਪਿੱਛੇ ਮੇਰੇ ਰਹਿ ਗਿਆ ਆਪਣਾ ਹਿੰਦੁਸਤਾਨ ਤੇ ਇੱਧਰਲੀ ਸਾਈਡ ਰਹਿ ਗਿਆ ਪਾਕਿਸਤਾਨ। ਵੈਰੀਫਿਕੇਸ਼ਨ ਹੈ ਉਹ ਕੰਪਲੀਟ ਕਰਨੀ ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਜਾਵਾਂਗੇ, ਬੱਸ ਆ ਜਾਏਗੀ। ਹੋਰ ਸਰ ਜੀ?
उधर चले जाओ, गाड़ी आई।
आगे जी।
वीडियो हमारी नहीं बनानी, ठीक है ना?
हाँ जी।
अपनी बनाओ वीडियो।
ਤੇ यहाँ पर ये जो स्टॉपेज है।
हाँ, इधर बैठ जाए, आ रही है।
ਹਾਂਜੀ, ਤੇ ਮਿੱਤਰੋ ਹੁਣ ਮੇਰੇ ਪਿੱਛੇ ਹੈਗਾ ਵਾ ਹਿੰਦੁਸਤਾਨ, ਮੈਂ ਆ ਗਿਆ ਵਾ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੀ ਧਰਤੀ ਤੇ। ਯਾਰ ਵੀ ਅੱਜ ਪਹਿਲੀ ਵਾਰ ਮੈਂ ਇਸ ਪਾਕਿਸਤਾਨ ਦੀ ਧਰਤੀ ਤੇ ਪੈਰ ਰੱਖਿਆ ਵਾ ਤੇ ਬਹੁਤ ਵਧੀਆ ਲੱਗਦਾ ਪਿਆ ਵਾ। ਇਹ ਮਿੱਤਰੋ ਆਪਣੀ ਗੱਡੀ ਆਪਣਾ ਸਵਾਗਤ ਕਰਦੀ ਪਈ ਏ। ਹੋਰ ਬਾਈ ਜੀ?
ਸਭ ਵਧੀਆ ਵੀਰੇ।
ਕੀ ਹਾਲ ਹੈ ਜੀ? ਹਾਂਜੀ, ਤੇ ਇਹ ਆਪਣੀ ਗੱਡੀ ਆਪਾਂ ਨੂੰ ਲੈ ਕੇ ਜਾਵੇਗੀ Kartarpur sahib. ਹੋਰ ਬਾਈ ਜੀ, ਕੀ ਹਾਲ ਹੈ ਜੀ?
ਸਭ ਵਧੀਆ ਵੀਰੇ, ਸਭ ਠੀਕ।
ਨਾਮ ਕੀ ਹੈ ਜੀ ਤੁਹਾਡਾ?
ਉਸਮਾਨ ਅਲੀ ਵੀਰੇ।
ਉਸਮਾਨ ਅਲੀ, ਠੀਕ ਹੈ ਜੀ। ਤੇ ਮਿੱਤਰੋ ਆ ਰਿਹਾ ਜੇ ਜਿੱਥੇ ਲਿਖਿਆ welcome to Pakistan, Pakistan ਆਉਣ ਵਾਲੀ ਸੰਗਤ ਨੂੰ ਜੀ ਆਇਆਂ ਆਖਦੇ। ਬਾਈ ਇੱਥੇ ਦੋ ਮਿੰਟ ਰੋਕ ਨਹੀਂ ਸਕਦੇ? ਹਾਂ। ਹਾਂਜੀ ਸੋਹਣਿਓ, ਆ ਚੈੱਕ ਕਰੋ welcome to Pakistan. Session apply ਕੀਤੀ ਨਾ ਅੱਜ ਤੋਂ ਕੋਈ 20 ਕੁ ਦਿਨ ਪਹਿਲਾਂ, ਉਦੋਂ ਇੰਨੀ ਐਕਸਾਈਟਮੈਂਟ ਸੀ ਨਾ ਵੀ ਪਾਕਿਸਤਾਨ ਜਾਣਾ, ਪਾਕਿਸਤਾਨ ਜਾਣਾ ਹੈਗਾ ਕਿ ਇੱਕ ਦਿਨ ਵਾਸਤੇ, ਪਰ ਬੜੀ ਐਕਸਾਈਟਮੈਂਟ ਹੈ ਵੀ ਐਦਾਂ ਨਹੀਂ ਲੱਗਦਾ ਪਿਆ ਯਾਰ ਜਿਵੇਂ ਆਪਾਂ ਕੋਈ ਹੋਰ ਮੁਲਕ ਦੇ ਵਿੱਚ ਆਏ ਆ। ਆਖਿਰਕਾਰ ਇਹ ਆਪਣਾ ਹੀ ਮੁਲਕ ਸੀਗਾ, ਆਪਣੇ ਤੋਂ ਅਲੱਗ ਕਰ ਦਿੱਤਾ। ਦੇਖੋ welcome to Pakistan. ਹੁਣ ਆਪਾਂ ਚੱਲੇ ਆ Kartarpur sahib. ਇਥੋਂ ਦਾ ਸੋਹਣਿਓ ਅੱਜ ਆਪਾਂ ਪਾਕਿਸਤਾਨ ਦਾ ਪਾਣੀ ਪੀਣਾ ਹੈ ਤੇ ਨਾਲੇ ਆਪਾਂ ਫਿਰ ਗੁਰੂ ਘਰ ਦਾ ਲੰਗਰ ਖਾਵਾਂਗੇ। ਉਹ ਆਹ ਤੁਸੀਂ ਦੇਖੋ ਵੀ ਉਹ ਹੀ ਖੇਤ ਨੇ ਯਾਰ, ਉਹ ਹੀ ਸਭ ਕੁਝ, ਉਹ ਹੀ ਮਿੱਟੀ, ਉਹ ਹੀ ਹਵਾ, ਉਹ ਹੀ ਪਾਣੀ ਤੇ ਸਭ ਕੁਝ ਯਾਰ ਉਦਾਂ ਦਾ ਹੀ ਏ। ਬੰਦੇ ਵੀ ਉਦਾਂ ਦੇ, ਬੋਲੀ ਵੀ ਪੰਜਾਬੀ ਆਪਣੀ। ਹਾਂਜੀ, ਤੇ ਇੱਥੇ ਵੀਰੇ, ਇੱਥੇ ਇਮੀਗ੍ਰੇਸ਼ਨ ਆ ਵਾ?
ਹਾਂਜੀ, ਇੱਥੋਂ ਪਾਕਿਸਤਾਨੀ ਕਰੰਸੀ ਲੈਣੀ ਸ਼ਾਪਿੰਗ ਵਗੈਰਾ ਕਰਨ ਵਾਸਤੇ।
ਅੱਛਾ। ਅੱਛਾ ਜੀ।
ਵੱਧ ਜੇ ਤੇ ਵਾਪਸੀ ਵੀ ਹੋ ਜਾਏਗੀ।
ਠੀਕ ਹੈ ਜੀ।
ਠੀਕ ਆ, ਉੱਥੇ ਫੀਸ ਜਮ੍ਹਾਂ ਕਰਾਣੀ, ਅੱਗੇ ਇਮੀਗ੍ਰੇਸ਼ਨ ਵਾਲੇ ਇੱਥੇ।
ਇੱਥੇ ਉੱਧਰ ਜਾਈਏ ਜੀ। ਹਾਂਜੀ ਮਿੱਤਰੋ, ਇੱਥੇ ਆ ਪਾਕਿਸਤਾਨ ਇਮੀਗ੍ਰੇਸ਼ਨ ਆ ਗਈ ਜੀ। ਇੱਥੇ ਆਪਾਂ ਕਰੰਸੀ ਚੇਂਜ ਕਰਾਵਾਂਗੇ, ਪਾਕਿਸਤਾਨੀ ਰੁਪਈਏ ਲਵਾਂਗੇ ਤੇ ਬਾਅਦ ਵਿੱਚ ਉੱਥੇ ਜਿਹੜੀ ਫੀਸ ਜਮ੍ਹਾਂ ਕਰਾ ਕੇ ਤੇ ਅੱਗੇ ਚਲੇ ਜਾਵਾਂਗੇ। ਤੇ ਮਿੱਤਰੋ, ਆਹ ਤੇ ਜਿਹੜਾ ਤੁਸੀਂ ਮੇਰੇ ਹੱਥ 'ਚ ਵੇਖਦੇ ਪਏ ਜੇ, ਇਹ $20 ਅਮਰੀਕਾ ਦਾ, USA ਦਾ। ਤੇ ਇੱਥੋਂ ਤੁਸੀਂ ਡਾਲਰ ਐਕਸਚੇਂਜ, ਯਾਨੀ ਕਿ ਯਾਰ ਜਿਹੜਾ ਤੁਹਾਡੇ ਕੋਲ ਇੰਡੀਅਨ ਕਰੰਸੀ ਹੈ, ਉਹਨੂੰ ਤੁਸੀਂ ਡਾਲਰ ਵਿੱਚ ਵੀ ਐਕਸਚੇਂਜ ਕਰਾ ਸਕਦੇ। ਜਿਹੜਾ ਡਾਲਰ ਇਹ ਤਾਂ ਮੈਂ ਪਹਿਲਾਂ ਹੀ ਲੈ ਲਿਆ ਸੀਗਾ ਆਪਣੇ ਫਿਰੋਜ਼ਪੁਰ ਸ਼ਹਿਰ ਤੋਂ ਹੀ, ਤੇ ਪਾਕਿਸਤਾਨੀ ਕਰੰਸੀ ਆਪਾਂ ਇੱਥੋਂ ਲੈਣੀ ਵਾ, ਇੱਥੋਂ ਲੈ ਕੇ ਤੇ ਫਿਰ ਅੱਗੇ ਜਾਣਾ ਵਾ। ਤੇ ਯਾਰ ਆਹ ਤੇ ਦੇਖੋ ਵੀ ਇਹਨੂੰ ਮੈਂ ਪਾ ਲਵਾਂ ਜੇਬ 'ਚ। ਆਹ ਤੁਸੀਂ ਦੇਖੋ ਵੀ ਮੇਰੇ ਹੱਥ ਦੇ ਵਿੱਚ ਇੱਕ $20 ਅਮਰੀਕਾ ਦੇ ਤੇ ਆ ਇੱਕ 500 ਰੁਪਈਏ ਵਾਲਾ ਪੱਤਾ ਆਪਣੇ ਇੰਡੀਆ ਦਾ। ਤੇ ਹੁਣੇ ਪਾਕਿਸਤਾਨ ਵਾਲੇ ਵੀ ਆਪਣੇ ਹੱਥ 'ਚ ਆਉਣ ਵਾਲੇ ਹੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਮੈਂ ਬੜੀ ਲੇਟ ਹੋ ਗਿਆ ਇਸ ਕਰਕੇ। ਤੇ ਇੱਥੇ ਕੋਈ ਸੰਗਤ ਨਹੀਂ ਤੇ ਸੰਗਤ ਸਾਰੀਆਂ ਗਈਆਂ ਹੋਈਆਂ ਨੇ। ਹੁਣ ਤਾਂ ਉਹਨਾਂ ਦੇ ਵਾਪਸੀ ਆਉਣ ਦਾ ਟਾਈਮ ਹੈ ਤੇ ਮੇਰਾ ਉੱਧਰ ਜਾਣ ਦਾ ਟਾਈਮ ਹੈ। ਆਪਾਂ ਜਿਹੜੇ ਆਪਦੀ ਕਰੰਸੀ ਉਹ ਚੇਂਜ ਕਰਾ ਲਈ ਆ। ਤੁਸੀਂ ਦੇਖੋ ਮੇਰੇ ਹੱਥ ਦੇ ਵਿੱਚ ਪਾਕਿਸਤਾਨੀ ਰੁਪਈਏ, 1000 ਰੁਪਈਆ ਦਿੱਤਾ ਸੀਗਾ ਤੇ ਉਹਦੇ ਬਦਲੇ ਉਹਨਾਂ 2800 ਰੁਪਈਆ ਮੇਰੇ ਹੱਥ 'ਚ ਦਿੱਤਾ। ਵੇਖੋ ਤੁਸੀਂ ਕਿੰਨੇ ਵੱਡੇ ਵੱਡੇ ਨੋਟ ਆ, ਥੱਬਾ ਹੀ ਨੋਟਾਂ ਦਾ ਦੇ ਦਿੱਤਾ ਹੈ। ਆਪਾਂ $20 ਦੇ ਕੇ ਤੇ ਉਹਨਾਂ ਤੋਂ ਰਜਿਸਟ੍ਰੇਸ਼ਨ ਕਰਵਾ ਲਈ ਤੇ ਇੱਧਰ ਉਹ $20 ਲੈਂਦੇ ਆਪਣੇ, ਇੱਧਰ ਉਹ $20 ਲੈਂਦੇ ਆਪਣੇ, ਇੰਡੀਆ ਵਾਲੇ ਤਾਂ ਫ੍ਰੀ ਘੱਲ ਦਿੰਦੇ ਨੇ। ਵੱਲ ਇਹਨਾਂ ਵੱਲੋਂ ਚੈਕਿੰਗ ਹੋਏਗੀ ਤੇ ਫਿਰ ਆਪਾਂ ਅੱਗੇ ਜਾਵਾਂਗੇ। ਪਾਕਿਸਤਾਨ ਦਾ ਇਮੀਗ੍ਰੇਸ਼ਨ ਆਹ ਦੇਖੋ ਤੁਸੀਂ ਵੀ ਸਾਰਾ ਕੁਝ ਖਾਲੀ ਯਾਰ। ਖਾਲੀ ਕਿਉਂ? ਇਸ ਕਰਕੇ ਕਿਉਂਕਿ ਸਾਰੇ ਜਣੇ ਉੱਧਰ ਗਏ ਚਲੇ ਨੇ, ਮੈਂ ਬੜਾ ਹੀ ਲੇਟ ਹੋ ਗਿਆ। ਤੇ ਆਪਣੀ ਜਿਹੜੀ ਵੈਰੀਫਿਕੇਸ਼ਨ ਹੈ ਉਹ ਕੰਪਲੀਟ ਹੋ ਗਈ ਹੈ। ਤੇ ਮੈਨੂੰ ਦਿੱਤਾ ਵਾ ਇੱਕ ਆ ਜਿਹੜਾ ਆ ਜਿਹਦੇ ਤੇ ਲਿਖਿਆ ਵਾ ਦਰਬਾਰ ਸਾਹਿਬ ਕਰਤਾਰਪੁਰ ਯਾਤਰਾ। ਤੇ ਆਪਣੇ ਗਲ ਦੇ ਵਿੱਚ ਹੀ ਰਹਿਣਾ ਬਹੁਤ ਜ਼ਰੂਰੀ ਹੈ, ਇੱਥੋਂ ਪਤਾ ਲੱਗਦਾ ਵੀ ਆਪਾਂ ਸ਼ਰਧਾਲੂ ਹਾਂ। ਸੋਹਣਿਓ, ਆ ਮੇਰੇ ਹੱਥ ਦੇ ਵਿੱਚ ਜੇ ਪਾਕਿਸਤਾਨ ਦਾ ਪਾਣੀ ਹੈ ਨਾ, ਇਹ ਵੀ ਆਪਾਂ ਹੁਣ ਅੱਜ ਪਾਕਿਸਤਾਨ ਦਾ ਪਾਣੀ ਪੀਣ ਲੱਗੇ, ਆਪਾਂ ਲੰਗਰ ਵੀ ਅੱਗੇ ਛਕਾਂਗੇ। ਆਹ ਦੇਖੋ ਤੁਸੀਂ ਵੀ ਪਾਕਿਸਤਾਨ ਦਾ ਪਾਣੀ ਹੈਗਾ, ਕੋਈ ਫਰਕ ਦਿਸਦਾ ਇਹਦੇ 'ਚ ਪਾਕਿਸਤਾਨ ਵਾਲੇ ਪਾਣੀ ਦੇ ਵਿੱਚ? ਤੇ ਇਹ ਹੁਣ ਆਪਾਂ ਲੱਗੇ ਆ ਪੀਣ, ਕੋਈ ਫਰਕ ਨਹੀਂ ਆ, ਸੇਮ ਉਵੇਂ ਦਾ ਹੀ। ਬਾਕੀ ਇਹਨਾਂ ਦੇ ਵੀ ਐਕਸਾਈਟਮੈਂਟ ਹੁੰਦੀ ਆ ਵੀ ਆਪਾਂ ਗੈਰ ਮੁਲਕ ਵਿੱਚ ਆਏ ਆ ਇਨਸ਼ਾਅੱਲਾ ਹੈ। ਤੇ ਬਾਕੀ ਫਰਕ ਕੋਈ ਨਹੀਂ ਹੈ, ਉੱਧਰ ਵੀ ਪੰਜਾਬੀ, ਇੱਧਰ ਵੀ ਪੰਜਾਬੀ। ਅੱਜ ਆਪਾਂ ਲਹਿੰਦੇ ਪੰਜਾਬ ਦੇ ਵਿੱਚ ਆਏ ਆ ਤੇ ਆ ਲਹਿੰਦੇ ਪੰਜਾਬ ਦਾ ਪਾਣੀ ਪੀਣ ਲੱਗੇ। ਹਾਂਜੀ ਸੋਹਣਿਓ, ਆਪਣੀ ਗੱਡੀ ਆ ਗਈ ਜੇ ਬੱਸ। ਹੁਣ ਇਹ ਆਪਾਂ ਨੂੰ ਦਰਬਾਰ ਸਾਹਿਬ ਕਰਤਾਰਪੁਰ ਵਿਖੇ ਇਹ ਲੈ ਕੇ ਜਾਵੇਗੀ ਗੱਡੀ ਆਪਣੀ। ਤੇ ਚਲੋ ਫਿਰ ਹੁਣ ਆਹ ਦੇਖੋ ਵੀ ਉੱਧਰੋਂ ਸੰਗਤਾਂ ਆਉਂਦੀਆਂ ਪਈਆਂ ਤੇ ਮੈਂ ਹਾਲੇ ਜਾਣਾ।
ਮੈਂ ਬਹੁਤ ਜ਼ਿਆਦਾ ਲੇਟ ਹੋ ਗਿਆ। ਤੇ ਮਿੱਤਰੋ, ਆ ਵੇਖੋ ਤੁਸੀਂ, ਆਪਾਂ ਪਾਕਿਸਤਾਨ ਵਾਲੀ ਬੱਸ ਦੇ ਵਿੱਚ ਖੜੋ ਗਏ, ਬੈਠਾ ਤਾਂ ਨਹੀਂ ਗਾ ਮੈਂ। ਤੇ ਸਾਰੀਆਂ ਸੰਗਤਾਂ ਉਧਰ ਗਈਆਂ ਜਿਵੇਂ ਤੇ ਕੱਲਾ ਸਿਰਫ ਮੈਂ ਕੱਲਾ।
ਕੱਲਾ ਭਾਈ, ਕੱਲਾ ਹੈ।
ਹਾਂ, ਮੈਂ ਸਿਰਫ ਕੱਲਾ ਹੀ ਚੱਲਿਆ ਮੇਰੇ ਵਾਸਤੇ। ਬਾਈ, ਕਦੋਂ ਵਾਪਸ ਆਏਗੀ ਬੱਸ?
ਜਦੋਂ ਮਰਜ਼ੀ ਆ ਜੀ ਵੀਰੇ, ਤੂੰ ਦਰਸ਼ਨ ਕਰਨੇ ਨੇ ਕਰਕੇ ਆ ਸਕੂਨ ਨਾਲ। ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਆ।
ਹਾਂਜੀ, ਤੇ ਬਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸ਼ਾਹਦ।
ਸ਼ਾਹਦ, ਫੁੱਲ ਨੇਮ?
ਇਸਲਾਮ ਸ਼ਾਹਦ।
ਇਸਲਾਮ ਸ਼ਾਹਿਦ ਹੈ ਜੀ ਆਪਣਾ ਭਾਈ। ਤੇ ਬਾਈ, ਤੁਹਾਡਾ ਨਾਮ ਕੀ ਹੈ?
ਜ਼ਹੀਰ।
ਅੱਛਾ, ਉਹ ਹਾਂਜੀ।
ਜ਼ਹੀਰ।
ਅਰੇ, ਜ਼ਹੀਰ ਹੈ ਜੀ।
ਪੂਰਾ ਨਾਮ ਦੱਸੋ।
ਹਾਂਜੀ, ਪੂਰਾ ਨਾਮ ਦੱਸੋ, ਫੁੱਲ ਨੇਮ।
ਜ਼ਹੀਰੁੱਲਾਹ।
ਹਾਂਜੀ?
ਜ਼ਹੀਰੁੱਲਾਹ।
ਯਾਰ, ਮੈਨੂੰ ਤਾਂ ਸਮਝ ਨਹੀਂ, ਜ਼ਹੀਰੁੱਲਾ।
ਜ਼ਹੀਰੁੱਲਾਹ।
ਇੱਕ ਪਾਕਿਸਤਾਨ ਦਾ ਵਿਊ ਤੇ ਆ ਪਾਕਿਸਤਾਨ ਦੇ ਆਪਣੇ ਭਰਾ, ਭਰਾ ਹੀ ਬੈਠੇ ਨੇ। ਤੇ ਆਹ ਵੇਖੋ, ਬੜਾ ਵਧੀਆ ਯਾਰ, ਕੋਈ ਫਰਕ ਨਹੀਂ ਹੈਗਾ।
YouTube channel ਹੈ ਭਾਈ ਤੇਰਾ?
ਹਾਂਜੀ।
ਕਿਹੜੇ ਨਾਂ ਤੇ?
Teji Travel. ਤੇ ਸੋਹਣਿਓ, ਆਹ ਤੁਸੀਂ ਦੇਖੋ ਵੀ ਕੋਈ ਫਰਕ ਨਹੀਂ ਹੈਗਾ ਯਾਰ ਉਧਰ ਵਾਲੇ ਪੰਜਾਬ ਦੇ ਵਿੱਚ ਤੇ ਲਹਿੰਦੇ ਪੰਜਾਬ ਦੇ ਵਿੱਚ ਹੈ ਜੀ। ਇਸ ਟਾਈਮ ਆਪਾਂ ਲਹਿੰਦੇ ਪੰਜਾਬ ਦੇ ਵਿੱਚ ਆ। ਆਹ ਬੱਦਲ ਵੇਖੋ ਤੁਸੀਂ ਤੇ ਆਹ ਸੋਹਣੀ ਜਿਹੀ ਸੜਕ ਹੈ। ਤੇ ਇੱਧਰ ਵੇਖੋ ਵੀ, ਆਹ ਦੇਖੋ, ਹੈਂ, ਬਹੁਤ <laughs> ਕਿਆ ਹੁਆ ਭਾਈ?
ਉਹਦੇ ਨਾਲ ਖੁਦ ਲੱਗਾ।
ਹਾਂ, ਤੇ ਆ ਬੱਸ ਵੇਖੋ ਯਾਰ, ਸਿਰਫ ਮੇਰੇ ਇਕੱਲੇ ਵਾਸਤੇ ਆਈ ਬੱਸ, ਬਾਕੀ ਸਾਰੀਆਂ ਸਵਾਰੀਆਂ ਉਤਰ ਗਈਆਂ, ਉਹ ਵਾਪਸ ਘਰੇ ਚੱਲੇ ਤੇ ਮੈਂ ਇੱਧਰ ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਚੱਲਿਆ।
ਰਾਵੀ।
ਹਾਂਜੀ?
ਰਾਵੀ ਦਰਿਆ।
ਅੱਛਾ, ਹਾਂਜੀ, ਰਾਵੀ ਦਰਿਆ ਵੀ ਆ ਗਿਆ ਮਿੱਤਰੋ, ਜਿਹੜਾ ਆਪਣੇ ਪਠਾਨਕੋਟ ਤੋਂ ਬਾਅਦ ਵਿੱਚ ਪਾਕਿਸਤਾਨ ਦੇ ਵਿੱਚ ਐਂਟਰ ਹੁੰਦਾ। ਤੇ ਆਹ ਦੇਖੋ ਤੁਸੀਂ ਸੋਹਣਿਓ, ਆਹ ਰਾਵੀ ਦਰਿਆ ਆ ਗਿਆ ਜੀ। ਇਹ ਵੀ ਸੁੱਕਾ ਪਿਆ ਯਾਰ, ਹਨਾ? ਦਰਿਆ ਸਾਰੇ ਹੀ ਸੁੱਕੇ ਪਏ, ਰਾਵੀ ਹੋ ਗਿਆ ਵਾ, ਸਤਲੁਜ, ਬਿਆਸ, ਸਾਰੇ ਸੁੱਕੇ ਪਏ ਯਾਰ, ਪਾਣੀ ਰਹਿ ਹੀ ਨਹੀਂ ਗਿਆ ਕਿਤੇ। ਤੇ ਉਹ ਸਾਹਮਣੇ ਆ ਗਿਆ ਜੀ ਦਰਬਾਰ ਸਾਹਿਬ। ਬਾਈ, ਇਹ ਕਿੰਨੇ ਕਿਲੋਮੀਟਰ ਆ?
3.5 ਕਿਲੋਮੀਟਰ।
3.5 ਕਿਲੋਮੀਟਰ। ਟਰਮੀਨਲ 2। ਉਹ ਬਾਈ ਉਰਦੂ ਦੇ ਵਿੱਚ ਲਿਖਿਆ। ਹਾਂ, ਪੰਜਾਬੀ ਦੇ ਵਿੱਚ ਪਹਿਲੇ ਨੰਬਰ ਤੇ ਉਰਦੂ ਵਿੱਚ, ਦੂਜੇ ਨੰਬਰ ਤੇ ਪੰਜਾਬੀ ਤੇ ਤੀਜੇ ਨੰਬਰ ਤੇ ਲਿਖੀ ਇੰਗਲਿਸ਼। ਆਹ ਦੇਖੋ, ਕਰੋ ਚੈੱਕ। ਤੇ ਆਹ ਲਓ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ। ਉਹ ਬਈ ਪਹਾੜੀਆਂ ਕਿਹੜੀਆਂ ਆ ਗਈਆਂ ਨੇ?
ਉਹ ਜੰਮੂ ਦੀਆਂ ਪਹਾੜੀਆਂ।
ਅੱਛਾ, ਜੰਮੂ। ਠੀਕ, ਪਠਾਨਕੋਟ ਜੰਮੂ। ਆ ਕਰੋ ਚੈੱਕ ਫਿਰ, ਹੈ ਆ ਪਾਕਿਸਤਾਨ ਦਾ ਫਲੈਗ ਝੂਲਣ ਡਿਆ ਜੀ, ਹੈਂ। ਥੱਲੇ ਆ ਜਿਹੜੀ ਦਰਬਾਰ ਸਾਹਿਬ ਦੀ ਛੋਟੀ ਜਿਹੀ ਇਮੀਗ੍ਰੇਸ਼ਨ, ਯਾਨੀ ਕਿ ਚੈਕਿੰਗ ਪੋਸਟ, ਚੈੱਕ ਪੋਸਟ ਵੀ ਬੋਲ ਸਕਦੇ ਵੀ ਇੱਥੇ ਥੋੜ੍ਹੀ ਜਿਹੀ ਚੈਕਿੰਗ ਹੋਏਗੀ। ਤੇ ਆਸੇ-ਪਾਸੇ ਦਾ ਵਿਊ ਦੇਖੋ ਵੀ ਕਿੰਨਾ ਘੈਂਟ ਹੈ। ਆ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਆਪਣੇ ਗੁਰੂ ਨਾਨਕ ਪਾਤਸ਼ਾਹ ਨੇ ਆਖਰੀ ਦਿਨ ਇੱਥੇ Kartarpur sahib ਵਿਖੇ, ਹਨਾ, ਇੱਥੇ ਬਤੀਤ ਕੀਤੇ ਸੀਗੇ। ਤੇ ਆਹ ਉਹ ਖੇਤਾਂ ਦੇ ਵਿੱਚ ਆਖਰੀ ਟਾਈਮ ਦੇ ਵਿੱਚ ਖੇਤੀ ਕੀਤੀ ਸੀਗੀ। ਹਾਂਜੀ, ਤੇ ਆਹ ਸ਼ਰਧਾਲੂ ਨੇ ਹੁਣ ਵਾਪਸ ਜਾਂਦੇ ਪਏ ਨੇ।
ਉਹ ਬੱਸ ਲੱਗੀ, ਜਿਹੜੀ ਬੱਸ ਆਪਾਂ ਨੂੰ ਲੈ ਕੇ ਆਈ, ਉਹ ਹੀ ਵਾਪਸ ਜਾਵੇਗੀ। ਤੇ ਸੋਹਣਿਓ, ਆ ਰਹੀ ਉਹ ਬਿਲਡਿੰਗ ਦਰਸ਼ਨੀ ਡਿਉਢੀ। ਡਿਉਢੀ ਤੋਂ ਵੜਦੇ ਇੱਧਰ ਸੱਜੇ ਹੱਥ ਆ ਜੋੜਾ ਘਰ ਏ, ਇੱਥੇ ਜੋੜਾ ਜਮ੍ਹਾਂ ਕਰਾ ਕੇ ਤੇ ਆਪਾਂ ਨੂੰ ਮਿੱਤਰੋ ਆ ਮਿਲ ਗਿਆ ਜੀ ਟੋਕਨ C63 global Nobel. ਹਾਂਜੀ, ਠੀਕ ਹੈ ਜੀ, ਓਕੇ ਜੀ, thank you. ਹੁਣ ਕਿੱਧਰ ਜਾਣਾ ਜੀ?
ਸਿੱਧੇ ਦਰਬਾਰ ਸਾਹਿਬ ਚਲੇ ਜਾਓ ਤੁਸੀਂ।
ਤੇ ਦਰਬਾਰ ਸਾਹਿਬ ਜੋੜਾ ਜਮ੍ਹਾਂ ਕਰਾ ਦਿੱਤਾ ਤੇ ਆਪਾਂ ਨੂੰ ਟੋਕਨ ਮਿਲ ਗਿਆ, ਇਹਨੂੰ ਪਾ ਲਈਏ ਆਪਾਂ ਜੇਬ ਦੇ ਵਿੱਚ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਆਖਰਕਾਰ ਉਸ ਧਰਤੀ ਤੇ ਪੈਰ ਪਾ ਦਿੱਤੇ ਨੇ, ਹਨਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਖਰੀ ਟਾਈਮ ਇੱਥੇ ਬਤੀਤ ਕੀਤਾ ਸੀਗਾ, ਹਨਾ। ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਜਾਣਾ ਵਾ, ਉੱਥੋਂ ਦਰਸ਼ਨ ਕਰਕੇ ਤੇ ਫਿਰ ਆਪਾਂ ਮਿੱਤਰੋ ਲੰਗਰ ਹਾਲ ਦੇ ਵਿੱਚ ਲੰਗਰ ਖਾਵਾਂਗੇ, ਕਿਉਂਕਿ ਪਾਕਿਸਤਾਨ ਦਾ ਪਾਣੀ ਤਾਂ ਮੈਂ ਲਿਆ ਪੀ, ਹਨਾ। ਹੁਣ ਆਪਾਂ ਅੱਜ ਪਾਕਿਸਤਾਨ ਦੀ ਰੋਟੀ ਖਾਣ ਲੱਗੇ ਤੇ ਟਾਈਮ ਮੇਰੇ ਕੋਲ ਬਾਹਲਾ ਹੀ ਜ਼ਿਆਦਾ ਘੱਟ ਏ। ਹਾਂ, ਵਿਊ ਚੈੱਕ ਕਰ ਲਓ ਸੋਹਣਿਓ ਵੀ ਕਿੰਨਾ ਵਧੀਆ ਹੈ, ਵਾਈਟ ਵਾਈਟ ਮਾਰਬਲ ਲੱਗਾ ਹੋਇਆ ਤੇ ਰਾਤ ਨੂੰ ਯਾਰ ਬੜਾ ਵਧੀਆ ਵਿਊ ਆਉਂਦਾ ਹੋਣਾ ਵਾ। ਆਪਾਂ ਲੰਗਰ ਛਕਣ ਲੱਗੇ। ਆਹ ਤੁਸੀਂ ਦੇਖੋ ਵੀ ਥੋੜ੍ਹੇ ਚਾਵਲ ਪਾ ਦਿੱਤੇ ਬਾਈ ਨੇ ਤੇ ਆਹ ਆ ਗਿਆ ਜੀ ਦਾਲਾ ਵਾਹਿਗੁਰੂ। ਇਹ ਮਿੱਤਰੋ ਪਾਕਿਸਤਾਨ ਦਾ ਲੰਗਰ ਜੇ। ਹਾਂਜੀ। ਆਪਾਂ ਪਾਕਿਸਤਾਨ ਦਾ ਜਿਹੜਾ ਭੋਜਨ ਏ, ਉਹ ਆਪਾਂ ਅੱਜ ਕਰ ਲਿਆ। ਬੜਾ ਵਧੀਆ ਲੱਗਦਾ ਯਾਰ ਪਾਕਿਸਤਾਨ ਦਾ ਪਾਣੀ ਪੀ ਕੇ, ਪਾਕਿਸਤਾਨ ਦੇ ਚਾਵਲ, ਰੋਟੀ, ਛੋਲੇ ਤੇ ਇੱਕ ਗੱਭੂ ਗੋਸ਼ਾ ਵੀ ਖਾਧਾ ਤੇ ਮਿੱਠੇ ਚੌਲ ਵੀ ਖਾਧੇ। ਮਿੱਠੇ ਚੌਲ ਵੀ ਯਾਰ ਬੜੇ ਸਵਾਦ ਬਣੇ ਸੀਗੇ। ਤੇ ਹੁਣ ਆਪਾਂ ਪਹਿਲਾਂ ਤਾਂ ਉਸ ਖੂਹ ਦੇ ਦਰਸ਼ਨ ਕਰਨੇ ਨੇ, ਜਿੱਥੇ ਵੀ ਕਹਿੰਦੇ ਵੀ ਅੱਜ ਵੀ ਉਹ ਬੰਬ ਰੱਖਿਆ ਹੋਇਆ ਜਿਹੜਾ, ਉਹ ਦਰਸ਼ਨ ਕਰਾਉਣੇ ਖੂਹ ਸਾਹਿਬ ਦੇ। ਤੇ ਉਹਦਾ ਪਾਣੀ ਵੀ ਲੈਣਾ ਆਪਾਂ, ਇੱਕ ਬੋਤਲ ਪਾਣੀ ਵੀ ਦਿੰਦੇ, ਉਹ ਵੀ ਲੈਣਾ, ਖੂਹ ਦਾ ਪਾਣੀ ਵੀ ਪੀਣਾ ਯਾਰ। ਤੇ ਨਾਲੇ ਆਪਾਂ ਤੁਹਾਨੂੰ ਬੰਬ ਵੀ ਵਿਖਾਉਣਾ। ਤੇ ਇਹ ਹੈਗਾ ਜੀ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਦੇ ਨਾਲ ਇੱਧਰ ਹੈਗਾ ਜੀ ਖੂਹ ਸਾਹਿਬ। ਤੇ ਇੱਥੋਂ ਦਾ ਤੇ ਮਿੱਤਰੋ, ਇਹ ਆਪਾਂ ਖੂਹ ਦਾ ਪਾਣੀ ਪੀਣਾ ਵਾ ਤੇ ਨਾਲ ਲੈ ਕੇ ਜਾਣਾ ਵਾ। ਅੰਦਰ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਵੀ ਆਹ ਦੇਖੋ ਤੁਸੀਂ, ਇਹ ਮਿੱਤਰੋ, ਆਹ ਦੇਖੋ ਖੂਹ ਜੇ ਆ ਜਿਹੜਾ, ਤੇ ਆਹ ਦੇਖੋ ਵੀ ਆਪਣੇ ਤੇ ਯਾਰ ਪੰਜਾਬ ਦੇ ਵਿੱਚ ਤਾਂ ਖੂਹ ਦਾ ਪਾਣੀ ਦਾ ਲੈਵਲ ਬੜਾ ਡਾਊਨ ਹੋ ਗਿਆ, ਵੀ ਇੱਥੇ ਕੋਈ 150 ਫੁੱਟ ਤੇ ਹੈਗਾ ਵਾ ਪਾਣੀ। ਤੇ ਪਰ ਇਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਨਾਲ ਇਹ ਹਾਲੇ ਤੱਕ ਵੀ ਸੁੱਕਾ ਨਹੀਂ, ਵੀ ਉੱਦਾਂ ਦਾ ਉੱਦਾਂ ਹੀ ਇਹ ਹਰਿਆ ਭਰਿਆ ਖੂਹ ਪਿਆ ਵਾ, ਪਾਣੀ ਇਹਦੇ ਵਿੱਚ ਉੱਦਾਂ ਹੀ ਹੈਗਾ ਵਾ। ਤੇ ਆਹ ਦੇਖੋ ਵੀ ਆਹ ਜਿਹੜੇ ਸ਼ਰਧਾਲੂ ਆਉਂਦੇ ਵਾ, ਇਹ ਕੋਈ ਭੇਟ ਕਰਕੇ ਜਾਂਦੇ ਆ ਆਪਦੀ ਸ਼ਰਧਾ ਦੁਆਰਾ। ਵੀ ਇਹ ਹਲਟ ਵਾਲਾ ਖੂਹ ਆ, ਵੀ ਇਹਨੂੰ ਗੇੜ ਕੇ ਜਿਹੜੇ ਆਪਣੇ ਗੁਰੂ ਨਾਨਕ ਪਾਤਸ਼ਾਹ ਸੀਗੇ, ਉਹ ਖੇਤੀ ਕਰਿਆ ਕਰਦੇ ਹੁੰਦੇ ਸੀਗੇ। ਤੇ ਇਹਦੇ ਨਾਲ ਹੀ ਆਹ ਹੈਗਾ ਜੀ ਬੰਬ ਆ, ਜਿਹੜਾ 1971 ਦੀ ਲੜਾਈ ਦੇ ਵਿੱਚ ਇੱਥੇ ਅੰਗਰੇਜ਼ਾਂ ਦੇ ਦੁਆਰਾ ਸੱਟਿਆ ਗਿਆ ਸੀ, ਕਿਉਂਕਿ 1971 ਦੇ ਵਿੱਚ ਆਪਣਾ ਜਿਹੜਾ ਭਾਰਤ ਏ ਉਹ ਆਜ਼ਾਦ ਨਹੀਂ ਹੋਇਆ ਸੀਗਾ, 1947 ਦੇ ਵਿੱਚ ਹੋਇਆ ਸੀਗਾ। ਤੇ 1971 ਦੇ ਵਿੱਚ ਇਹ ਅੰਗਰੇਜ਼ਾਂ ਦੇ ਦੁਆਰਾ ਇੱਥੇ ਗੋਲਾ ਸੱਟਿਆ ਗਿਆ ਸੀਗਾ ਸ਼੍ਰੀ Kartarpur sahib parkistan ਦੇ ਵਿੱਚ, ਕਿਉਂਕਿ ਉਸ ਟਾਈਮ ਦੇ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਹੀ ਹੋਇਆ ਕਰਦੇ ਸੀਗੇ। ਉਦੋਂ ਤਾਂ ਪਾਕਿਸਤਾਨ ਦਾ ਨਾਮ ਵੀ ਨਹੀਂ ਹੈਗਾ ਸੀ ਕੋਈ। ਤੇ ਉਸ 1971 ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਦੇ ਦੁਆਰਾ, ਹਵਾਈ ਸੈਨਾ ਦੇ ਦੁਆਰਾ ਇਹ ਗੋਲਾ ਸੱਟਿਆ ਗਿਆ ਸੀਗਾ। ਵੀ ਆਹ ਤੁਸੀਂ ਦੇਖੋ ਵੀ ਇਹ ਉੱਦਾਂ ਦਾ ਉੱਦਾਂ ਹੀ ਪਿਆ, ਇਹ ਬੰਬ ਫਟਿਆ ਨਹੀਂਗਾ। ਇਹ ਫਟਿਆ ਕਿਉਂ ਨਹੀਂਗਾ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸਦਕਾ ਇਹ ਜਿਹੜਾ ਬੰਬ ਏ, ਇਹ ਖੂਹ ਦੇ ਵਿੱਚ ਡਿੱਗ ਗਿਆ ਸੀਗਾ। ਤੇ ਇਸ ਖੂਹ ਦੇ ਵਿੱਚ ਡਿੱਗਣ ਕਰਕੇ ਇਸ ਬੰਬ ਨੂੰ ਖੂਹ ਨੇ ਆਪਦੇ ਅੰਦਰ ਸਮਾ ਲਿਆ ਸੀਗਾ। ਤੇ ਸ਼ਕਤੀਆਂ ਕੀਤੀਆਂ ਵੀ ਸ਼ਕਤੀਆਂ ਹੁੰਦੀਆਂ ਵਾ, ਤੇ ਉਹ ਸ਼ਕਤੀ ਦੀ ਇੱਕ ਉਦਾਹਰਨ ਆ ਤੁਹਾਡੇ ਸਾਹਮਣੇ ਪਈ, ਜਿਹੜਾ ਵੀ 1971 ਦੇ ਵਿੱਚ, 1971 ਦੀ ਜੰਗ ਦੇ ਵਿੱਚ ਇਹ ਬੰਬ ਸੱਟਿਆ ਗਿਆ ਸੀਗਾ ਤੇ ਫਟਿਆ ਨਹੀਂਗਾ। ਤੇ ਹੁਣ ਤੁਸੀਂ ਦੇਖੋ ਵੀ ਮੈਂ ਤੁਹਾਨੂੰ ਨੇੜੇ ਕਰਕੇ ਵਿਖਾਉਣਾ ਵੀ ਆਹ ਦੇਖੋ ਵੀ ਇਹਨੂੰ ਹੁਣ ਨਾ ਜੰਗਾਲ ਪਿਆ ਵਾ, ਹੁਣ ਇਹਨੂੰ ਜੰਗਾਲ ਹੀ ਖਾਂਦਾ ਪਿਆ। ਹੁਣ ਇਹ ਏਦਾਂ ਡਿਸਪਲੇ ਤੇ ਲੱਗਿਆ ਰਹਿ ਗਿਆ ਤੇ ਇੱਕ ਆਪਣੇ ਇਤਿਹਾਸ ਦੇ ਨਾਲ। ਤੇ ਨਾਲ ਹੀ ਇਹਦੇ ਖੂਹ ਆ, ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਖੂਹ ਦਾ ਪਾਣੀ ਹਾਲੇ ਵੀ ਬਰਕਰਾਰ ਏ, ਇਹਦੇ ਵਿੱਚ ਖੂਹ ਦਾ ਪਾਣੀ ਆਉਂਦਾ ਹੀ ਆਉਂਦਾ। ਸੋਹਣਿਓ, ਫਿਰ ਆਪਾਂ ਤੁਹਾਨੂੰ ਅੱਜ ਖੂਹ ਦਾ ਪਾਣੀ ਪੀ ਕੇ ਵਿਖਾਉਣਾ। ਸੋਹਣਿਓ, ਜਿਹੜਾ ਆਪਾਂ ਆਹ ਪਾਣੀ ਪੀਂਦੇ ਪਏ ਆ, ਇਹ ਫਿਲਟਰ ਕੀਤਾ ਜਾਂਦਾ ਜੀ। ਤੇ ਜਿਹੜਾ ਯੂਰਪ ਤੋਂ ਆਹ ਜਿਹੜਾ ਫਿਲਟਰ ਸਿਸਟਮ ਲਾਇਆ ਗਿਆ ਡੀਐਮ ਪਲਾਂਟ, ਕਿਉਂਕਿ ਅੱਜ ਤੋਂ 500 ਸਾਲ ਪੁਰਾਣਾ ਖੂਹ ਆ, ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਵੇਲਿਆਂ ਦਾ ਇਹ ਖੂਹ ਆ, ਉਦੋਂ ਦਾ ਪਾਣੀ ਇਸ ਦੇ ਵਿੱਚ ਜਮ੍ਹਾਂ ਵਾ। ਤੇ ਜਿਹੜੀ ਪਾਕਿਸਤਾਨ ਸਰਕਾਰ ਏ, ਉਹ ਆਪਣੀ ਸਿਹਤ ਵਾਸਤੇ, ਜਿਹੜੇ ਹਿੰਦੁਸਤਾਨ ਤੋਂ ਸ਼ਰਧਾਲੂ ਆਉਂਦੇ ਉਹਨਾਂ ਦੀ ਸਿਹਤ ਵਾਸਤੇ ਤੇ ਉਹਨਾਂ ਦਾ ਖਿਆਲ ਰੱਖਣ ਵਾਸਤੇ ਇੱਥੇ ਆਹ ਡੀਐਮ ਪਲਾਂਟ ਲਾਇਆ ਗਿਆ। ਜਿਹੜਾ ਤੁਸੀਂ ਦੇਖਦੇ ਨਾ ਸ਼ੀਸ਼ੇ ਦੇ ਵਿੱਚ ਸਾਰਾ ਬੰਦ ਏ, ਇਹਦੇ ਅੰਦਰ ਜਾ ਸਕਦੇ ਵੀਰੇ? ਇਹਦੇ ਅੰਦਰ ਨਹੀਂ ਜਾ ਸਕਦੇ। ਆਹ ਡੀਐਮ ਪਲਾਂਟ ਲਾਇਆ ਵੀ ਇੱਥੋਂ ਫਿਲਟਰ ਹੋ ਕੇ ਪਾਣੀ ਤੇ ਇਹਨਾਂ ਟੂਟੀਆਂ ਦੇ ਵਿੱਚ ਆਉਂਦਾ ਵਾ, ਤੇ ਫਿਰ ਜਿਹੜੇ ਤੇ ਸ਼ਰਧਾਲੂ ਨੇ ਉਹ ਇਸ ਅੰਮ੍ਰਿਤ ਜਲ ਨੂੰ ਪੀ ਕੇ ਤੇ ਵਾਹਿਗੁਰੂ ਦੇ ਗੁਣ ਗਾਉਂਦੇ ਨੇ।
ਹੁਣ ਮਿੱਤਰੋ ਆਪਾਂ ਵਾਪਸ ਆਪਣੇ ਇੰਡੀਆ ਨੂੰ ਚੱਲਣੇ ਆ ਤੇ ਬੱਸ ਉਡੀਕਣੇ ਵੀ ਬੱਸ ਕਿੱਥੇ ਵਾ, ਕਿਉਂਕਿ ਇੰਡੀਅਨ ਆਰਮੀ ਮੈਨੂੰ ਤਾਂ ਕਹਿੰਦੀ ਹੈ ਵੀ ਤੂੰ 4 ਵਜੇ ਇੱਥੇ ਇਮੀਗ੍ਰੇਸ਼ਨ, ਇੰਡੀਅਨ ਇਮੀਗ੍ਰੇਸ਼ਨ ਦੇ ਵਿੱਚ ਐਂਟਰ ਹੋਣਾ ਚਾਹੀਦਾ। ਤੇ ਖੈਰ ਯਾਰ, ਵੇਖਣੇ ਜਾ ਕੇ ਫਿਰ ਕੀ ਬਣਦਾ। ਵੀ ਸਾਰਾ ਤਾਂ ਨਹੀਂ ਘੁੰਮਿਆ ਗਿਆ ਹਜੇ, ਗੁਰੂ ਨਾਨਕ ਪਾਤਸ਼ਾਹ ਦੇ ਉਹ ਖੇਤ ਜਿੱਥੇ ਆਖਰੀ ਟਾਈਮ ਦੇ ਵਿੱਚ ਉਹ ਖੇਤੀ ਕਰਦੇ ਸੀਗੇ, ਪੈਲੀਆਂ ਵਾਹੁੰਦੇ ਸੀਗੇ, ਉਹ ਨਹੀਂ ਵੇਖੀਆਂ ਗਈਆਂ। ਤੇ ਖੈਰ ਚਲੋ, ਫੇਰ ਕਿਤੇ ਸਬੱਬ ਬਣਿਆ ਤੇ ਆਪਾਂ ਉਹ ਜ਼ਰੂਰ ਵੇਖਾਂਗੇ। ਤੇ ਹੁਣ ਆਪਾਂ ਉਹ ਜੋੜਾ ਘਰ ਦੇ ਵਿੱਚ ਜਾਣਾ ਵਾ ਤੇ ਉਹ ਆਪਾਂ ਆਪਦੇ ਬੂਟ ਸ਼ੂਟ ਲੈ ਕੇ ਤੇ ਫਿਰ ਵਾਪਸ ਚੱਲੀਏ। ਤੇ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਤੁਹਾਨੂੰ ਕਿਵੇਂ ਦਾ ਲੱਗਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਐਵੇਂ ਦੇ ਵਲੌਗ ਆਉਂਦੇ ਰਹਿਣਗੇ। ਤੇ ਤੁਸੀਂ ਕਦੋਂ ਕਰਤਾਰਪੁਰ ਸਾਹਿਬ ਦਰਬਾਰ Kartarpur sahib ਦੇ ਦਰਸ਼ਨ ਕਰਨ ਲਈ ਆਉਣਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੀ। ਹਾਂਜੀ, ਇੱਕ ਵਾਰੀ ਆਉਣਾ ਚਾਹੀਦਾ ਯਾਰ, ਪਾਸਪੋਰਟ ਬਣਾਓ ਤੇ ਦਬਾ ਦਬ ਇੱਥੇ ਆ ਜਾਓ ਤੇ ਪਾਕਿਸਤਾਨ ਦੇ ਵਿੱਚ ਤੁਹਾਡਾ ਮੋਸਟ welcome ਕਰਨਗੇ ਪਾਕਿਸਤਾਨੀ। ਹਾਂਜੀ, ਤੇ ਇਸ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਜੀ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.